ਲਓ ਜੀ, ਪਹੁੰਚ ਗਏ Kotkupara mandi ਦੇ ਵਿੱਚ ਤੂੜੀ ਦੀ ਬੋਲੀ ਤੇ। ਦੇਖਦੇ ਆ ਅੱਜ ਦਾ ਕੀ ਰੇਟ ਹੈ ਜੀ। ਤਰੀਕ ਹੈਗੀ 25-01-2025 ਤੇ ਨਗ ਆਏ ਆ, 9 ਨਗ ਆ ਗਏ, ਵੇਖ ਸਕਦੇ ਆ। ਬਾਕੀ ਫਿਰ ਦੇਖਦੇ ਆ ਅੱਜ ਦਾ ਕੀ ਰੇਟ ਹੈ ਜੀ। ਤੇ ਟਾਈਮ ਹੋ ਗਿਆ 7:30 ਤੇ ਲਓ ਜੀ, ਬੋਲੀ ਵੀ ਜਿਹੜੀ ਸਟਾਰਟ ਹੋ ਗਈ ਆ। ਦੇਖਦੇ ਆ ਕੀ ਰੇਟ ਚੱਲਦੀ ਹੈ ਜੀ।
ਬੋਲੋ ਬੋਲੋ, ਅੰਦਰ ਦੀ ਹੈ ਨਾ ਬਾਈ ਸਹੀ?
ਹਾਂ, ਅੰਦਰ ਆਈ ਨਿਕਲੋ ਬਾਈ।
ਅੰਦਰ ਦੀ ਤੂੜੀ ਬੋਲੋ। 250, 250, 250 ਰੁਪਿਆ। 55 ਜੀ, 60, 65, 70, 75, 80, 85, 90, 95, 295, 305, 305। ਬੋਲਾਂ ਬਾਈ ਕਿੰਨੇ? 305।
ਲਓ ਜੀ, ਪਹਿਲੀ ਟਰਾਲੀ ਅੰਦਰ ਦੀ ਤੂੜੀ ਆ, 305 ਰੁਪਏ ਲੱਗੀ ਆ। ਇਹਦਾ ਦੇਖਦੇ ਹਾਂ ਕੀ ਰੇਟ ਹੈ। ਇਹ ਵੀ ਤੂੜੀ ਕੁਆਲਿਟੀ ਕਰੋ ਚੈੱਕ, ਵਧੀਆ ਤੂੜੀ ਆ, ਸਾਫ਼ ਇਹ ਵੀ ਅੰਦਰ ਦੀ।
ਦੇਖਾਂਗੇ।
ਨਗ ਆਏ ਆ 9 ਜੀ, ਤੇ ਇੱਕ ਨਗ ਹੋਰ ਆ ਗਿਆ, 9 ਨਗ ਹੋ ਗਏ ਜੀ।
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ ਬਾਈ? ਅੰਦਰ ਦੀ ਤੂੜੀ ਬੋਲੋ ਜੀ। 270 ਰੁਪਏ, 70 ਰੁਪਏ, 70 ਰੁਪਏ। ਕਿੱਥੇ ਬਗਦਾੜੀ ਕੋਲੇ?
2 ਕਿਲੋ 3 ਕਿਲੋਮੀਟਰ ਆ। ਲੱਗੀ ਜਾਂਦੇ।
700 ਰੁਪਏ ਲਊਗਾ ਬਈ।
500 ਦੇ।
ਆ ਪੁੱਛ ਲਿਆ ਜਾਂਦਾ ਤਾਂ ਮੈਨੂੰ ਤਾਂ ਕੋਈ। 270 ਰੁਪਏ।
70।
ਹਾਂਜੀ, 75, 80, 85, 90, 95, 300, 5, 10, 15, 20, 320 ਰੁਪਏ। ਬੋਲਾਂ ਕਿਨੇ? 320 ਰੁਪਏ ਬਾਊ ਜੀ।
ਕਿਵੇਂ ਆ?
ਵਧੀਆ ਜੀ, ਵਧੀਆ।
ਕੀ ਟਰਾਲੀ ਵੀਰੇ? ਬਾਈ ਘਰ ਵਾਲੇ ਜਾਏਗਾ? ਘਰ ਵਾਲੇ ਨਹੀਂ ਜਾਣਾ ਬਾਈ। ਹਾਂਜੀ, ਤਿੰਨ ਮੈਂ ਜਾਊਗਾ ਜੀ।
ਕੱਟਾ ਹੈਗਾ ਨੇੜੇ ਯਾਰ, ਅੱਜ ਸਾਡੀ ਟਰਾਲੀ ਹੋਰ ਤੋਂ
ਉੱਥੇ ਤੇ ਲਾ ਲਈ ਉਹਦੇ ਠੀਕ ਆ।
ਇੱਧਰ।
ਖਾਲੀ ਤੂੜੀ ਵੇਖ ਲੈ। 270 ਰੁਪਏ।
300 ਰੁਪਏ।
300, 300 ਰੁਪਿਆ, 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 320 ਬੋਲਾਂਗੇ ਨੇ। 320 ਰੁਪਏ ਜੀ।
ਲਓ ਜੀ, ਟਰਾਲੀ ਲੱਗ ਗਈ 320।
ਕਿਹਦੀ ਟਰਾਲੀ ਵੀਰੇ?
ਆਪਣੀ। ਕਿਵੇਂ ਆ?
ਠੀਕ ਹੈ, ਅੰਦਰ ਦੀ ਹੈ।
ਨਹੀਂ, ਕੁੱਪ ਦੀ।
ਦੀ ਆ ਦੱਸ।
ਕੁੱਪ ਦੀ ਮਹ।
ਕੁੱਪ ਦੀ ਹੈ।
ਹਾਂ, ਤੈਨੂੰ ਕਿੱਦਾਂ ਸਹੀ ਹੈ।
ਐਂ ਨਿਕਲੂ ਸਾਰੀ ਕੁੱਪ ਦੀ ਤੂੜੀ ਆ ਬਾਈ ਇਹਦੇ ਨਾਲ ਦੀ।
ਮਾੜਾ ਮੋਟਾ ਵੀ ਨੂੰ ਹੈ ਨਹੀਂ ਜਮਾਂ ਕਿਤੇ ਪੂਰਾ।
300 ਰੁਪਿਆ। ਝੱਖੜ ਵਾਲੇ ਜਾਏਗਾ ਬਾਈ? ਨਹੀਂ ਜਾਂਦਾ। 300 ਰੁਪਿਆ।
ਸੰਧਵੀਂ ਜਾ ਵੜਾਂਗੇ ਸੰਧਵੀਂ ਦਾ
300 ਰੁਪਿਆ। ਕਿੱਧਰ ਗਿਆ ਸੰਧਵਾਂ ਵਾਲਾ ਬਾਈ? 300, 5, 10, 15, 20, 25, 325 ਬੋਲਾਂਗੇ ਨੇ।
ਪੰਜ ਕਰ
325 ਰੁਪਏ ਬਾਈ ਸੰਨਵੀਂ।
ਲਓ ਜੀ, ਇਹ ਲੱਗੀ 300 ਤੇ 25 ਰੁਪਏ।
ਕਿਹਦੀ ਆ ਬਾਈ? ਬਾਹਰ ਦੀ ਅੰਕਲ? ਅੰਦਰ ਦੀ
ਤੂੜੀ ਬਾਈ ਪੀਲੀ ਆ ਥੋੜੀ ਜਿਹੀ ਵਿੱਚ ਕੰਧਾਂ ਕੁੰਧਾਂ ਦੇ ਨਾਲ ਜਿਹੜੀ ਲੱਗੀ ਨਾ ਉਹ ਲਾ ਇਹ ਵੇਖਦੀ
ਬਾਹਲੀ ਨਾ ਨਿਕਲੇ ਵਿੱਚੋਂ। ਬੋਲੋ ਜੀ, ਝੱਖੜ ਵਾਲੇ ਜਾਓਗੇ? ਇਹ ਆਪਣਾ ਕਿੱਥੇ?
ਕੁਆਰ ਵਾਲੇ।
ਕੁਆਰ ਵਾਲੇ ਉਧਰ ਜਾ ਵੜੂਗਾ ਕੁਆਰ ਵਾਲੇ। ਬੋਲੋ ਬਾਈ। 200 ਰੁਪਿਆ, 5, 10, 15, 250, 55, 60, 260 ਰੁਪਏ, 65, 70, 270 ਰੁਪਏ। ਬੋਲਣਾ ਬਾਈ ਕਿਨੇ? 270 ਰੁਪਏ।
ਲਓ ਜੀ, ਇਹ ਲੱਗੀ 200 ਤੇ 70 ਰੁਪਏ। ਤੂੜੀ ਥੋੜੀ ਨਰਮ ਸੀ ਤਾਂ ਕਰਕੇ।
ਭਾਈ ਆਦਾ ਨੰਬਰ ਲਿਖੋ।
ਨਾਗ ਰਹਿ ਗਏ ਸਾਰੇ ਪੰਜ ਹੋਰ, ਪੰਜ ਛੇ ਨਾਗ ਰਹਿ ਗਏ ਹੋਰ।
ਨਹੀਂ ਰਹਿ।
ਅੰਦਰ ਦੀ ਬਾਹਰ ਦੀ ਹੈ? ਨਹੀਂ ਨਹੀਂ, ਅੰਦਰ ਦੀ ਹੈ। ਬੋਲੋ ਜੀ। 270 ਰੁਪਏ, 70 ਰੁਪਏ, 270 ਰੁਪਏ। ਬੋਲੋ ਜੀ, ਬੋਲਣਾ ਨਾ
ਚੱਲ ਦੇ ਚੱਲ ਬੋਲੀ।
ਤੇ ਬੋਲੇਗਾ ਤਾਂ ਫੇਰ ਹੀ ਬੋਲੂਗਾ ਯਾਰ ਬਾਈ।
ਹਾਂ ਸਰਕਾਰ।
75 ਰੁਪਏ, 80 ਰੁਪਏ, 85, 285 ਰੁਪਏ। ਬੋਲਾਂ ਬਾਈ ਕਿਨੇ?
ਇਹ ਟਰਾਲੀ ਲੱਗੀ ਜੀ 200 ਤੇ 50।
ਬੰਦ ਹੋ ਗਿਆ। ਤੇ ਦੂਸਰਾ ਲੈ ਲਾ।
ਨਹੀਂ ਕਰਤਾ ਮੈਂ ਹੁਣ ਦੂਜੀ
ਵੀ ਦੂਜੀ ਰਿਪੋਰਟ ਕਰੀਏ।
ਕਟਾਰ ਕੇ ਦੇ ਉਹਨਾਂ ਤੋਂ। ਹਾਂ, ਉੱਥੇ ਕੰਡਾ ਕਰਾ ਗਿਆ ਮੈਂ।
ਜੱਗੇ, ਉਹ ਖੁੱਲੀ ਲੈ ਜਾਓ ਉੱਥੇ ਟੀਟੂ ਕੇ।
ਕੀ ਤੂੰ ਕਿਹੜਾ ਮੈਂ ਵੇਖਿਆ ਘਰੇ ਇਹ ਹੁਣ ਲੈ ਜਾਊਗੀ ਇੱਕ ਟਰਾਲੀ ਨੂੰ।
ਹਾਂ, ਆ ਬੋਲੋ ਬਈ, ਅੰਦਰ ਦੀ ਆ ਬਾਈ, ਕਿਹਦੀ ਆ?
ਹਾਂਜੀ।
250 ਰੁਪਿਆ, 250 ਰੁਪਿਆ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80, 85, 90, 290। ਬੋਲਾਂਗੇ ਨਾ? 290 ਰੁਪਏ ਬਾਈ ਗਊਸ਼ਾਲਾ। ਆ ਜਾ ਫਿਰ।
ਲਓ ਜੀ, ਇਹ ਲੱਗੀ ਹੈ 290 ਰੁਪਏ। ਅੰਦਰ ਦੀ ਤੂੜੀ ਜਮਾਂ ਸਾਫ਼। ਇਹ ਵੀ ਅੰਦਰ ਦੀ ਤੂੜੀ ਜਮਾਂ ਸਾਫ਼ ਜੀ। ਕਰੋ ਕੁਆਲਿਟੀ ਚੈੱਕ।
ਆ ਬੱਚੇ ਜੀ ਕਿਹੜਾ ਪਿੰਡ ਚੱਕਰ ਯਾਰ ਤੇਲ ਦਾ ਖਰਚਾ 500 ਮਿਲ ਜੂਗਾ।
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। ਜਾਏਗਾ ਝੱਖੜ ਵਾਲੇ ਭੋਲਾ
ਤੇਲ ਦਾ 500 ਤੈਨੂੰ ਮਿਲ ਜੂਗਾ।
250 ਬੋਲ।
200 ਦੇ ਦੇ ਜੋ ਯਾਰ, ਮਿਲ ਜਾਣੀ ਹੈ ਨਾ। ਰੇਟ ਵੀ ਵੇਖ ਲਓ ਕਿੰਨਾ ਕੁ ਰੇਟ ਹੈਗਾ।
ਰੇਟ ਦਾ ਪਤਾ ਲੱਗਣ ਦੇ ਕੀ ਵੇਖ ਲੈਂਦੇ ਆ।
ਹਾਂਜੀ, ਬੋਲੋ।
250।
250, 60 ਜਾਏਗਾ, ਜਾਊਗਾ ਭਾਈ। 60, 65, 70, 75, 80, 85, 300, 5, 305। ਬੋਲਾਂ ਕਿਨੇ? 10, 310। ਬੋਲਦਾ ਕੋਈ? 310 ਰੁਪਏ, 600 ਰੁਪਏ ਕਿਰਾਇਆ ਲੈ ਲਈ।
ਲਓ ਜੀ, ਜਿਹੜਾ ਟੌਪ ਰੇਟ ਰਿਹਾ ਹੁਣ ਤੱਕ ਦਾ ਜੀ 310 ਰੁਪਏ ਰਿਹਾ ਜੀ। ਇਹ ਲੱਗੀ 310 ਰੁਪਏ ਟੌਪ ਰੇਟ ਦੀ। ਤੇ ਲਓ ਜੀ, ਨਗ ਰਹਿ ਗਏ ਸਾਰੇ ਦੋ, ਇਹਨਾਂ ਦਾ ਦੇਖਦੇ ਹਾਂ ਕੀ ਰੇਟ ਹੈ ਜੀ। ਆਹ ਯਾਰ ਪੰਡ ਡਿੱਗੀ ਲੱਗ ਗਿਆ ਕੋਈ ਮਗਰਲੇ ਪਾਸੇ ਹਨਾ, ਜਾਂ ਉਹ ਤਾਂ ਰੱਖਤੀ ਮੈਨੂੰ ਲੱਗਦਾ, ਉਹ ਵੀ
ਉਹ ਤਾਰ ਹੈ।
ਆ ਵੇ ਇਧਰੋਂ ਪੱਟ ਲਾ।
ਠੀਕ ਹੈ, ਅੰਦਰ ਦੀ ਤੂੜੀ ਬੋਲੋ ਬਾਈ। ਇਹਦਾ 300 ਰੁਪਿਆ, 300 ਰੁਪਿਆ, 300, 300। ਬੋਲਾਂ ਬਾਈ ਕਿਨੇ? ਦੇਖੋ ਜੀ, 300 ਰੁਪਿਆ।
ਲਓ ਜੀ, ਇਹ ਵੀ ਲੱਗੀ 300 ਰੁਪਿਆ ਅੰਦਰ ਦੀ ਤੂੜੀ ਜਮਾਂ ਸਾਫ਼, 300 ਰੁਪਿਆ ਲੱਗੀ। ਜਿਹੜਾ ਹੁਣ ਤੱਕ ਦਾ ਟੌਪ ਰੇਟ ਰਿਹਾ ਜੀ 310 ਰੁਪਏ ਰਿਹਾ। ਲਾਸਟ ਟਰਾਲੀ ਰਹਿ ਗਈ ਜੀ। ਇਹ ਵੀ ਤੂੜੀ ਦੇਖੋ ਸਾਫ਼ ਵਧੀਆ ਕੁਆਲਿਟੀ ਹੈ ਜੀ। ਤੇ ਦੇਖਦੇ ਹਾਂ ਕੀ ਰੇਟ ਹੈ ਜੀ ਇਹਦਾ।
ਕਿਹਦੀ ਆ ਬਾਈ? 270 ਰੁਪਏ, 70 ਰੁਪਏ, 75, 80, 85, 300, 300। ਬੋਲਾਂ ਬਾਈ ਕਿਨੇ? 300 ਰੁਪਏ ਬਾਈ।
ਲਓ ਜੀ, ਲਾਸਟ ਟਰਾਲੀ ਸੀ, ਇਹ ਵੀ ਲੱਗੀ ਹੈ 300 ਰੁਪਿਆ ਜੀ। ਤੇ ਮਿਲਦੇ ਹਾਂ ਕੱਲ੍ਹ ਠੀਕ 7:30 ਵਜੇ। ਬਹੁਤ ਬਹੁਤ ਧੰਨਵਾਦ ਜੀ।